ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਸ੍ਰੀ ਹਰਿਮੰਦਰ ਸਾਹਿਬ ਦੁਨੀਆ ਭਰ ਤੋਂ ਲੋਕ ਸ਼ਰਧਾਲੂ ਬਣ ਕੇ ਵੀ ਆਉਂਦੇ ਨੇ, ਯਾਤਰੂ ਬਣ ਕੇ ਵੀ ਆਉਂਦੇ ਨੇ। ਚਾਰ ਦਰਵਾਜ਼ੇ ਖੁੱਲ੍ਹੇ ਆ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ। ਹਰੇਕ ਨੂੰ ਉੱਥੇ ਖੜ੍ਹਨ ਨੂੰ, ਬਹਿਣ ਨੂੰ ਜਗ੍ਹਾ ਮਿਲਦੀ ਹੈ ਤੇ ਉੱਥੇ ਆ ਕੇ ਆਪਣੇ ਆਪ ਦੇ ਵਿੱਚ ਇੱਕ ਸੰਤੁਸ਼ਟੀ ਵੀ ਪ੍ਰਾਪਤ ਕਰਦੇ ਆ, ਇੱਕ ਅਲੌਕਿਕ ਆਨੰਦ ਵੀ ਪ੍ਰਾਪਤ ਕਰਦੇ ਆ। ਮੈਂ ਦੇਖਿਆ ਕਿ ਜਿਹੜੇ ਵਿਦੇਸ਼ੀ ਲੋਕ ਆ, ਜਿਨ੍ਹਾਂ ਨੂੰ ਸਾਡੇ ਧਰਮ ਜਾਂ ਫਲਸਫੇ ਬਾਰੇ ਨਹੀਂ ਪਤਾ, ਜਦੋਂ ਉਹ ਦਰਸ਼ਨ ਕਰਕੇ ਜਾਂਦੇ ਆ, ਜਦੋਂ ਉਹਨਾਂ ਨੂੰ ਸਵਾਲ ਪੁੱਛੀਏ ਤਾਂ ਉਹ ਦੱਸ ਨਹੀਂ ਸਕਦੇ, ਪਰ ਉਹਨਾਂ ਦੀ ਆਨੰਦਮਈ ਜਿਹੜੀ ਭਾਵਨਾ ਵਾ, ਉਹ ਇਸ ਗੱਲ ਦਾ ਇਜ਼ਹਾਰ ਕਰਦੀ ਆ, ਕਿਉਂਕਿ ਇੱਥੇ ਨਿਰੰਤਰ ਬਾਣੀ ਚੱਲਦੀ ਆ। ਗੁਰੂ ਰਾਮਦਾਸ ਮਹਾਰਾਜ ਨੇ ਇੱਕ ਵੱਡਾ ਫਲਸਫਾ ਦਿੱਤਾ। ਇਹਦੇ ਲਈ ਪਿਛਲੇ ਦਿਨਾਂ ਦੇ ਵਿੱਚ ਬੜੀਆਂ ਸ਼ਰਾਰਤਾਂ ਹੋ ਰਹੀਆਂ ਨੇ, ਭਾਵੇਂ ਕਿ ਇਹ ਕਈ ਸਦੀਆਂ ਤੋਂ ਹੋ ਰਹੀਆਂ ਨੇ। ਇੱਥੇ ਅਬਦਾਲੀ ਚੜ੍ਹ ਕੇ ਆਉਂਦਾ, ਇੱਥੇ ਮੱਸਾ ਰੰਘੜ ਆਉਂਦਾ, ਇੱਥੇ ਇੰਦਰਾ ਗਾਂਧੀ ਆਉਂਦੀ ਆ, ਇੱਥੇ ਵੈਦਿਆ ਵਰਗੇ ਆਉਂਦੇ ਆ, ਇੱਥੇ ਜਨਰਲ ਬਰਾੜ ਵਰਗੇ ਆਉਂਦੇ ਆ। ਇਹ ਕਿੰਨੇ ਆਉਂਦੇ ਆ ਇੱਥੇ? ਇੱਥੇ ਧਮਕਾਉਣ ਵੀ ਆਉਂਦੇ ਆ, ਡਰਾਉਣ ਵੀ ਆਉਂਦੇ ਆ, ਗੋਲੇ ਵੀ ਸਿੱਟਣ ਆਉਂਦੇ ਆ, ਬੜਾ ਬੜਾ ਕੁਛ ਇੱਥੇ ਕੀਤਾ ਜਾਂਦਾ। ਤੇ ਇੱਥੇ ਕਰੋਨਾ ਦਾ ਸਮਾਂ ਵੀ ਆਇਆ, ਜਦੋਂ ਸਾਡੀ ਸਰਕਾਰ ਨੇ ਕਿਹਾ ਕਿ ਇਹਦੇ ਜਿਹੜੇ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਕਵਾੜ ਬੰਦ ਕਰ ਦਿਓ, ਪਰ ਉਹ ਨਹੀਂ ਕੀਤੇ ਗਏ। ਅੱਜ ਫੇਰ ਕੁਝ ਧਮਕੀ ਭਰੇ ਪੱਤਰ ਆਏ। ਪਹਿਲਾਂ ਆਇਆ, ਦੁਬਾਰਾ ਫੇਰ ਆਇਆ। ਸੰਗਤ ਦੇ ਮਨ ਦੇ ਵਿੱਚ ਥੋੜ੍ਹਾ ਜਿਹਾ ਰੋਸ ਦਿਖਾਈ ਦਿੱਤਾ ਕਿ BSF ਦੇ ਜਿਹੜੇ ਕੁੱਤੇ ਆ ਜਾਂ ਹੋਰ ਆ, ਉਹ ਉੱਥੇ ਤਲਾਸ਼ੀ ਲੈ ਰਹੇ ਨੇ ਦਰਬਾਰ ਸਾਹਿਬ ਦੇ ਅੰਦਰ। ਪ੍ਰੈਮਿਸਿਸ ਤਾਂ ਨਹੀਂ ਕਹਿ ਸਕਦੇ, ਚਲੋ ਸਰਾਵਾਂ ਵਾਲੇ ਪਾਸੇ ਦੀ। ਸੰਗਤ ਨੂੰ ਚੰਗਾ ਜਿਹਾ ਨਹੀਂ ਲੱਗਿਆ ਤੇ ਮੈਨੂੰ ਵੀ ਮਨ ਤੇ ਥੋੜ੍ਹੀ ਜਿਹੀ ਚੀਸ ਜ਼ਰੂਰ ਬਣੀ ਆ, ਪਰ ਕੀ ਆ ਵੀ ਸਾਨੂੰ ਥੋੜ੍ਹਾ ਬਹੁਤ ਉਹਨਾਂ ਦਾ ਸਹਿਯੋਗ ਕਰਨਾ ਪੈਂਦਾ ਕਿ ਜੀ ਇੱਥੇ ਧਮਕੀ ਆਈ ਆ, ਸਾਡੀ ਇੱਕ ਡਿਊਟੀ ਆ, ਭਾਵੇਂ ਉਹਨਾਂ ਦੀ ਭਾਵਨਾ ਗਲਤ ਨਾ ਵੀ ਹੋਵੇ। ਪਰ ਮੈਂ ਦੇਖਦਾ ਕਿ ਇਹਦੇ ਪਿੱਛੇ ਕੁਝ ਸ਼ਰਾਰਤੀ ਸ਼ਕਤੀਆਂ ਕੰਮ ਕਰਦੀਆਂ। ਪਹਿਲਾਂ ਵੀ ਇੱਥੇ ਬਲਾਸਟ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ, ਡਰਾਉਣ ਧਮਕਾਉਣ ਦੀ ਗੱਲ ਆਈ, ਕਿਉਂ ਵੀ ਐਡੀ ਵੱਡੀ ਗਿਣਤੀ ਵਿੱਚ ਸਾਰੇ ਧਰਮਾਂ ਦੇ ਲੋਕ ਇੱਥੇ ਆ ਕੇ ਨਮਸਕਾਰ ਕਰਦੇ ਆ, ਨਤਮਸਤਕ ਹੁੰਦੇ ਆ ਉਹ। ਪਰ ਇੱਥੇ ਦਾ ਇੱਕ ਕਹਾਵਤ ਆ, ਇੱਕ ਨਾਅਰਾ ਵਾ, ਇੱਕ ਬੋਲਾ ਵਾ, ਕਹਿੰਦੇ ਵੀ ਜਿਹੜਾ ਚੜ੍ਹ ਕੇ ਆਉਂਦਾ ਉਹਨੂੰ ਤੇਗ ਆ, ਜਿਹੜਾ ਨਿਵ ਕੇ ਆਉਂਦਾ ਉਹਨੂੰ ਦੇਗ ਆ। ਇਹ ਸਿੱਖਾਂ ਦੀ ਜਿਹੜੀ ਸ਼ਾਨਾਮਤੀ ਇਤਿਹਾਸ ਦਾ ਗਵਾਹ ਹੈ। ਸੋ ਇਸ ਕਰਕੇ ਜਿਹੜੇ ਵੀ ਇੱਥੇ ਕੋਈ ਬੰਬਾਂ ਦਾ ਖਤਰਾ ਨਹੀਂ, ਇੱਥੇ ਕੋਈ ਟੈਂਕਾਂ ਦਾ ਖਤਰਾ ਨਹੀਂ, ਇੱਥੇ ਲੜਾਈ ਲੜਨ ਵਾਲੇ ਯੋਧੇ ਆ। ਇੱਥੇ ਹਰੇਕ ਚੜ੍ਹ ਆਏ ਦੁਸ਼ਮਣ ਨੂੰ, ਉਹਨਾਂ ਨੂੰ ਵੰਗਾਰਨਾ, ਉਹਨਾਂ ਨੂੰ ਸਬਕ ਸਿਖਾਉਣਾ ਸਿੱਖ ਧਰਮ ਦੇ ਵਿੱਚ ਗੁਰੂ ਨੇ ਇੱਕ ਜਾਨ ਤੇ ਸ਼ਕਤੀ ਬਖਸ਼ੀ ਹੈ। ਪਰ ਇਹ ਕੁਝ ਸ਼ਰਾਰਤਾਂ ਜਿਹੜੀਆਂ ਜਾਣ ਬੁੱਝ ਕੇ ਭੈ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਹੜਾ ਡਰਾਵੇ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਹੜੀ ਕਿ ਸਿੱਖੀ ਦੇ ਇਤਿਹਾਸ ਜਾਂ ਸਿੱਖੀ ਦੇ ਕਿਤਾਬ ਦਾ ਇਹ ਪੰਨਾ ਹੀ ਨਹੀਂ ਹੈ। ਸੋ ਇਸ ਕਰਕੇ ਇਹੋ ਜਿਹੇ ਜਿਹੜੇ ਲੋਕ ਆ, ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ। ਜੇ ਉਹਨਾਂ ਦੇ ਵਿੱਚ ਜਾਨ ਜਾਂ ਜੁਰਤ ਹੈਗੀ ਆ, ਉਹ ਸਾਹਮਣੇ ਆਉਣ, ਤੇ ਜੇ ਸਾਹਮਣੇ ਨਹੀਂ ਆ ਸਕਦੇ ਤਾਂ ਘੱਟੋ ਘੱਟ ਪੁਰਾਣਾ ਇਤਿਹਾਸ ਅਬਦਾਲੀਆਂ ਤੋਂ ਪੁੱਛ ਲਓ, ਮੀਰ ਮਨੂਆਂ ਤੋਂ ਪੁੱਛ ਲਓ, ਇੰਦਰਾ ਗਾਂਧੀ ਦੇ ਫਰਜ਼ੰਦ ਤੋਂ ਪੁੱਛ ਲਓ, ਬਾਕੀ ਹੋਰ ਜਿੰਨੇ ਆ ਵੈਦਿਆ ਵਰਗੇ, ਬਰਾੜ ਵਰਗਿਆਂ ਦੇ, ਉਹਨਾਂ ਤੋਂ ਪੁੱਛ ਲਓ ਕੀ ਹਾਲਾਤ ਬਣੇ, ਕਿੱਥੇ ਨੇ ਉਹ ਤੇ ਕੀ ਕੀ ਹਾਲਾਤ ਹੈ ਉਹਨਾਂ ਦੇ। ਸੋ ਗੁਰੂ ਕਿਰਪਾ ਕਰੇ, ਸਭ ਨੂੰ ਸੁਮੱਤ ਬਖਸ਼ੇ। ਕਿਸੇ ਤਰ੍ਹਾਂ ਦਾ ਡਰ ਤੇ ਕਿਸੇ ਤਰ੍ਹਾਂ ਦਾ ਭੈ ਕਰਨ ਦੀ ਸੰਗਤ ਨੂੰ ਕੋਈ ਲੋੜ ਨਹੀਂ। ਕੁਝ ਮਜਬੂਰੀਆਂ ਹੁੰਦੀਆਂ ਪ੍ਰਸ਼ਾਸਨ ਦੀਆਂ, ਜਿਹਦੇ ਲਈ ਸਾਨੂੰ ਜਿਹੜਾ ਕਿ ਉਹਨਾਂ ਦਾ ਸਹਿਯੋਗ ਦੇਣਾ ਪੈਂਦਾ। ਸੋ ਸੰਗਤ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਦੇ ਆਂ, ਫੇਰ ਕਹਿੰਦੇ ਆ ਵੀ ਚੜ੍ਹ ਕੇ ਆਏ ਨੂੰ ਤੇਗ ਤੇ ਨਿਮ ਕੇ ਆਏ ਨੂੰ ਦੇਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।